ਹਾਂਜੀ ਦੋਸਤੋ, ਬੀਤੇ ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ, ਤਾਂ ਉਹ ਇਸ ਆੜੂ ਦੇ ਰੁੱਖ ਤੇ ਲੱਗੇ ਹੋਏ ਸੁੰਦਰ ਫੁੱਲਾਂ ਸੰਬੰਧੀ ਸੀ। ਪਰੰਤੂ ਅੱਜ ਮੈਂ ਆ ਕੇ ਦੇਖਿਆ ਵੀ ਉਹਨਾਂ ਫੁੱਲਾਂ ਤੋਂ ਬਾਅਦ ਅੱਗੇ ਕੀ ਉੱਨਤੀ ਹੋਈ ਹੈ, ਕੀ ਬਣਿਆ ਹੈ, ਤਾਂ ਦੇਖ ਕੇ ਖੁਸ਼ੀ ਹੋਈ ਕਿ ਉਹਨਾਂ ਫੁੱਲਾਂ ਦੀ ਥਾਂ ਤੇ ਇਸ ਤਰ੍ਹਾਂ ਜੋ ਆੜੂ ਨੇ ਉਹ ਬਣ ਗਏ ਨੇ। ਬੇਸ਼ੱਕ ਇਹਨਾਂ ਦੀ ਤਾਦਾਦ ਕੁਝ ਘੱਟ ਹੈ, ਕਿਉਂਕਿ ਪਾਣੀ ਵਗੈਰਾ ਓਨਾ ਉਚਿਤ ਇਹਨਾਂ ਨੂੰ ਮਾਤਰਾ ਵਿੱਚ ਨਹੀਂ ਮਿਲਿਆ। ਇਸ ਤਰ੍ਹਾਂ ਤਾਂ ਇਸ ਤਰ੍ਹਾਂ ਇਹਦੇ ਜਿਵੇਂ ਕਈ ਆੜੂ ਜਿਹੜੇ ਲੱਗੇ ਹੋਏ ਨਾ, ਦੂਸਰੀ ਸਾਈਡ ਤੇ ਵੀ ਹੈ, ਇਸ ਤੇ ਤੇ ਇਹ ਵਾਲੇ। ਤਾਂ ਇਹਦੇ ਵੱਖ-ਵੱਖ ਭਾਗਾਂ ਤੇ ਹੋਰ ਵੀ ਆੜੂ ਦੇ ਜੋ ਛੋਟੇ-ਛੋਟੇ ਫ਼ਲ ਹੈ, ਜਿਸ ਤਰ੍ਹਾਂ ਉਹ ਸਾਹਮਣੇ ਤਾਂ ਉਹ ਵੀ ਵਿਕਸਿਤ ਹੋ ਗਏ ਨਾ। ਤਾਂ ਇਸ ਤਰ੍ਹਾਂ ਦੋਸਤੋ, ਸਾਡੇ ਦੁਆਰਾ ਲਗਾਏ ਗਏ ਫਲਦਾਰ ਫੁੱਲਦਾਰ ਪੌਦੇ ਸਮੇਂ ਨਾਲ ਸਾਨੂੰ ਫਲ ਤੇ ਫਲ ਦੇ ਰੂਪ ਦੇ ਵਿੱਚ ਖੁਸ਼ੀਆਂ ਪ੍ਰਦਾਨ ਕਰਦੇ ਨੇ। ਹੁਣ ਜਿਸ ਤਰ੍ਹਾਂ ਇਹ ਸਕੂਲ ਦੇ ਵਿੱਚ ਲਗਾਇਆ ਗਿਆ, ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਮੀਰਪੁਰ ਖੁਰਦ ਦੇ ਵਿੱਚ ਲਗਾਇਆ ਗਿਆ ਪੌਦਾ ਹੈ, ਤਾਂ ਇਸ ਤਰ੍ਹਾਂ ਹੋਰ ਬਹੁਤ ਸਾਰੇ ਪੌਦੇ ਹਨ। ਤਾਂ ਉਹ ਬੇਸ਼ੱਕ ਉਹਨਾਂ ਦਾ ਫਲ ਖਾਣਾ ਸਾਡੇ ਹਿੱਸੇ ਨਹੀਂ ਆਏਗਾ, ਕਿਉਂਕਿ ਇੱਥੇ ਕੋਈ ਰਖਵਾਲੀ ਕਰਨ ਵਾਲਾ ਨਹੀਂ। ਤੇ ਨਾਲ ਦੀ ਨਾਲ ਜੋ ਇਸ ਤਰ੍ਹਾਂ ਦੀ ਕੋਈ ਮਨਸਾ ਵੀ ਨਹੀਂ ਵੀ ਇੱਥੇ ਫਲਦਾਰ ਬੂਟੇ ਲਗਾ ਕੇ ਉਹਨਾਂ ਦਾ ਫਲ ਹੈ ਜੋ ਖਾਧਾ ਜਾਵੇ। ਤਾਂ ਫਲਦਾਰ ਪੌਦਿਆਂ ਦੇ ਲਈ ਇੱਕ ਪੱਕੀ ਰੂਪ ਦੇ ਵਿੱਚ ਨਿਗਰਾਨੀ ਕਰਨ ਵਾਲਾ ਕੋਈ ਮਾਲੀ ਹੋਣਾ ਚਾਹੀਦਾ, ਉਸ ਦੀ ਵੀ ਘਾਟ ਹੈ। ਸੋ ਪਰੰਤੂ ਜੋ ਫਲ ਦੇ ਰੂਪ ਦੇ ਵਿੱਚ ਸਾਨੂੰ ਖੁਸ਼ੀ ਮਿਲ ਰਹੀ ਹੈ, ਜਦੋਂ ਅਸੀਂ ਇਹਨਾਂ ਬੂਟਿਆਂ ਨੂੰ ਦੇਖਦੇ ਹਾਂ ਵਿਕਸਿਤ ਹੋਇਆਂ ਨੂੰ, ਆੜੂਆਂ, ਅਨਾਰਾਂ, ਅਮਰੂਦਾਂ, ਜਾਮਣਾਂ, ਕਿੰਨੂਆਂ, ਆਂਵਲਿਆਂ ਤੇ ਦੂਸਰੇ ਚੀਕੂਆਂ ਵਰਗੇ ਫਲਾਂ ਦੇ ਬੂਟਿਆਂ ਨੂੰ, ਤਾਂ ਬੜੀ ਖੁਸ਼ੀ ਮਿਲਦੀ ਹੈ। ਸੋ ਇਸ ਤਰ੍ਹਾਂ ਤੁਸੀਂ ਵੀ ਜੋ ਬੂਟੇ ਲਗਾਇਆ ਕਰੋ ਤੇ ਬੂਟੇ ਲਗਾਉਣ ਦਾ ਸ਼ੌਂਕ ਪੈਦਾ ਕਰੋ, ਤਾਂ ਜੋ ਖੁਸ਼ੀ ਹੈਗੀ ਕਿੰਨੀ ਮਿਲਦੀ ਹੈਗੀ, ਕਿੰਨਾ ਆਪਣਾਪਣ ਇਹਨਾਂ ਪੌਦਿਆਂ ਦੇ ਵਿੱਚੋਂ ਝਲਕਦਾ ਹੈ। ਸੋ ਵੇਖਿਆ ਕਰੋ। ਬਹੁਤ ਬਹੁਤ ਧੰਨਵਾਦ ਜੀ।